ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚੋਂ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਖੇਤੀਬਾੜੀ ਦਾ ਕੰਮ ਵੀ ਵਧੀਆ ਵੀਰੋ। ਤੇ ਘਰ ਆਇਆ ਤਾਂ ਖੇਤ ਤੇ ਘਰ ਦੇ ਵਿੱਚ ਬੱਚਿਆਂ ਦੀ ਇੰਨੀ ਰੌਣਕ ਲੱਗੀ ਵੀ ਆ, ਜਾਣੀ ਕਿ ਸਮਝ ਲਓ ਵੀ ਸਾਰੇ ਆਲੇ ਦੁਆਲੇ ਦੇ ਵੀ ਇਕੱਠੇ ਹੋਏ ਵੇ ਆ, ਵੀ ਮਨ ਆ ਕੇ ਖੁਸ਼ ਹੋ ਜਾਂਦਾ, ਕਿਉਂਕਿ ਤੁਹਾਨੂੰ ਪਤਾ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ, ਕੁਛ ਨਾ ਕੁਛ ਕਰੀ ਜਾਂਦੇ, ਦੇਖੀ ਚੱਲੋ, ਵਿੱਚੇ ਲੜਦੇ ਆ ਕਰਦੇ ਆ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਪਿਛਲੇ ਕੈਮਰੇ ਨਾਲੇ ਮਿਲਾਉਂਦਾ ਤੁਹਾਨੂੰ ਬੱਚਿਆਂ ਦੇ ਨਾਲ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਸ਼ਾਮ ਦਾ ਟਾਈਮ ਹੈ ਤੇ ਇੱਧਰ ਨਿਆਣੇ ਲੱਗੇ ਹੋਏ ਖੇਲਣ, ਤੇ ਉਹ ਬਾਈ ਕਾਕਾ ਨਾ ਕੁੰਡਾ ਲਾ ਕੇ ਆਇਆ। ਉਹਨੂੰ ਪੁੱਛਦੇ ਆ ਵੀ ਕੁੰਡਾ ਕਾਹਤੇ ਲਾ ਕੇ ਆਇਆ ਪੁੱਤ, ਕਾਹਤੇ ਕੁੰਡਾ ਲਾ ਕੇ ਆਇਆ?
ਅੰਦਰ ਡੋਗੀ ਵੀ ਆ ਜਾਵੇ।
ਹਾਂ, ਅੰਦਰ ਡੌਗੀ ਨਾ ਆ ਜਾਵੇ ਹਨਾ, ਤਾਂ ਲਾ ਕੇ ਆਇਆ।
ਹਾਂ, ਰਿਕਸ਼ਾ ਵਾਲੇ ਰਿਕਸ਼ਾ ਵਾਲੇ ਕਹਾਂ ਦਿੱਲੀ, ਦਿੱਲੀ ਬੜੀ ਦੂਰ ਹੈ,
ਕਿੱਕਣਾ ਆ ਜਾਂਦਾ ਡੌਗੀ? ਲੈ ਬਾਈ ਦੇਖੋ, ਚਾਹੇ ਛੋਟਾ ਜਿਹਾ ਹੀ ਆ ਪਰ ਭੱਜ ਕੇ ਉਹ ਕੁੰਡਾ ਲਾ ਕੇ ਆਇਆ।
ਜਾਣਾ ਵੀ ਜ਼ਰੂਰ ਹੈ।
ਇੱਧਰ ਪਾਰਟੀ ਆ ਬਾਈ ਸਾਰੀ ਲੱਗੀ ਵੀ ਖੇਲਣ, ਦੇਖ ਲਓ। ਲੈ
ਉਹ ਕਰਦੀ ਪਰ ਜਾਣਾ ਵੀ ਜ਼ਰੂਰ ਹੈ।
ਇੱਧਰ ਸ਼ੱਬੂ ਵੀ ਆਈ ਵੀ ਆ।
ਸਰ ਤੂੰ ਕਾ ਕਿੰਨੇ ਪੈਸੇ ਲੋਗੇ ਔਰ ਮਾਰ
ਆਹ ਦੇਖੋ ਬਾਈ, ਉਹ ਬੱਚਾ ਜ਼ਿਆਦਾ ਕਹਿਰੀ ਦੇਖਿਆ ਮੈਂ।
ਥੱਪੜ ਮਾਰਦੇ ਅਰੇ ਲਾ ਕੇ ਹੋਂਗੇ ਦਸ ਵੀਹ ਵੀਹ ਚਾਲੀ ਚਾਲੀ ਪੰਜਾਹ ਮੇਰੇ ਕੋਲ ਸੱਠ।
ਇਹ ਆ ਲੈ, ਪਤਾ ਇਹਨਾਂ ਨੂੰ ਕੋਈ ਬਾਈ ਵੀ ਦੁਨੀਆ ਕਿੱਥੇ ਚੱਲ ਰਹੀ ਹੈ। ਲੈ ਦੇਖੋ ਤਾਂ, ਠੀਕ ਉਹ ਆਪਣੀ ਮਸਤੀ 'ਚ ਖੇਲ ਰਿਹਾ। ਪਤਾ ਨਹੀਂ ਉਹ ਡੌਗੀ ਤੇ ਡਰਦਾ ਕਿਆ ਚੱਕਰ, ਉਧਰ ਨੂੰ ਗੇਟ ਕੰਨੀ ਦੇਖੀ ਜਾਂਦਾ।
ਸ਼ੁਰੂ ਤੇ ਖੇਲਦੇ ਆ, ਚਲੋ
ਹੁਣ ਮੈਂ ਤੁਹਾਨੂੰ ਤਜਰਬਾ ਦਿਖਾਉਂਦਾ, ਫੇਰ ਕੁੰਡਾ ਖੋਲ ਦੇਣਾ ਇੱਕ ਗਿੱਲਾ, ਠੀਕ ਨੀ, ਵੀ ਫੇਰ ਲਾਉਣ ਜਾਊਗਾ।
ਬਈ, ਚਲੋ ਮੁੰਡੇ ਕੁੜੀਆਂ ਅਲੱਗ ਅਲੱਗ ਆ ਜਾਓ। ਪਰਮ
ਚਲੋ ਅੱਛਾ, ਸਤਿ ਸ਼੍ਰੀ ਅਕਾਲ ਬੁਲਾਉਣੀ। ਅੱਛਾ ਲੈ ਵੀ ਬੁਲਾ ਵੀ ਪਰਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਆ ਲੈ ਬਈ
ਸਾਰਿਆਂ ਨੂੰ ਪਿਆਰ ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਸਤਿ ਸ਼੍ਰੀ ਅਕਾਲ ਜੀ।
ਓ ਬੱਬੂ।
ਸਤਿ ਸ਼੍ਰੀ ਅਕਾਲ।
ਅੱਛਾ ਲੈ ਵੀ ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ, ਕਿ ਸਤਿ ਸ਼੍ਰੀ ਅਕਾਲ।
ਹਜੇ ਬੋਲਣਾ
ਹਾਂ, ਹੈਂ ਬੋਲਣਾ ਬਥੇਰਾ ਆਉਂਦਾ, ਕੁੰਡਾ ਲਾ ਕੇ ਆਇਆ ਉਹ ਜਾ ਕੇ, ਠੀਕ ਨੀ।
ਕਰਾਂ
ਚਲੋ ਬਾਈ, ਹੁਣ ਇੱਕ ਬੰਦੇ ਨੂੰ ਭੇਜ ਦੇ ਵਿੱਚ ਤੇ ਵੀ ਕੁੰਡਾ ਖੋਲ ਕੇ ਆਵੇ ਫੇਰ।
ਉਹਦਾ ਨਹੀਂ ਬਾਰੀ ਪਹਿਲਾਂ।
ਡੱਗੂ ਉਰੇ ਆ, ਉਰੇ ਆ।
ਹਾਂਜੀ ਹਾਂਜੀ,
ਇਹ ਚਲੋ ਵੀ ਤੁਸੀਂ ਖੇਲੋ। ਉਹ ਉੱਥੇ ਜਾ ਕੇ ਕੁੰਡਾ ਖੋਲ ਕੇ ਮੁੜਿਆ ਭੱਜ ਕੇ ਮਾੜਾ ਜਿਹਾ ਜਾ ਕੇ। ਚਲੋ ਵੀ, ਚਲੋ ਚਲੋ ਬਈ।
ਆ ਜਾ ਖੇਲੀਏ।
ਲੈ ਬਈ ਦੇਖਦੇ ਆ ਹੁਣ ਫੇਰ ਲੱਗੇ ਵੇ ਖੇਲਣ।
ਦਸ ਆ ਜਾ ਵੀਹ ਵੀਹ।
ਆ ਲੈ ਪੰਮ ਹੋਣੀ ਤਾਂ ਬਾਈ ਥੱਪੜ ਬਰੇਡ ਭਰੇ ਆ, ਠੀਕ ਨੀ।
ਥੱਪੜ ਨਹੀਂ ਮਾਰਦੇ।
ਇਹ ਆ ਗਿਆ ਬਾਈ, ਲੈ ਇਹ ਦੇਖੋ, ਇਹ ਓਏ ਲਾਇਆ ਆਉਣ ਦੇ, ਲਾਇਆ ਆਉਣ ਦੇ, ਲਾਇਆ ਆਉਣ ਦੇ, ਲਾਇਆ ਆਉਣ ਦੇ, ਆ ਜਾ।
ਵੀਹ ਬਾਈ ਖੜ ਜਾਓ, ਸੁਣੋ ਸਾਹਿਲ, ਆਨੂੰ ਹੱਥ ਨੂੰ ਥੱਲੇ ਰੱਖ, ਆ ਖੇਲੋ ਜਿਵੇਂ ਆਪਾਂ ਬਾਹਰ ਖੇਲਦੇ।
ਤਜਰਬਾ ਹੀ ਦੇਖਣ ਦਾ ਬਾਈ। ਇਹ ਉਹ ਦੇਖੋ, ਇਹ ਇਹ ਆ ਲੈ, ਇਹ ਆ ਲੈ ਲਾ ਕੇ ਮੁੜਿਆ ਫੇਰ।
ਦਸ ਦਸ।
ਤੀ ਗੱਲਾਂ ਦੇਖਿਆ ਮੈਂ ਫੇਰ ਪੁੱਛਦੇ ਉਹ ਪੁੱਤ ਪੁੱਤ ਕਾਹਤੇ ਕੁੰਡਾ ਲਾ ਕੇ ਆਇਆ?
ਉਹ ਤੁਸੀਂ ਨਹੀਂ ਚੱਕਣਾ। ਦਸ ਵੀਹ ਵੀਹ
ਅੱਛਾ, ਡੋਗੀ ਨਾ ਆ ਜਾਵੇ ਹੈਂ। ਅੱਛਾ, ਇਹ ਬੰਦਾ ਬਈ ਇਹ ਦੇਖ ਲਓ ਮੁੰਡਾ ਹੀ ਆ ਵੀ, ਜਦ ਕੁੰਡਾ ਲਾਇਆ ਹੁੰਦਾ ਖੁੱਲਦੀ ਸਾਰੇ, ਬਾਕੀ ਕਿਸੇ ਨੂੰ ਪਤਾ।
ਤੀਹ ਚਾਲੀ ਪੰਜਾਹ ਸੱਠ ਕਰੀ ਜਾਓ। ਤੀਹ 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 ਦਸ ਬਾਈ ਤੇਈ।
ਆ ਲੈ ਬਘਿਆੜ ਦੇਖੋ ਆਪਣਾ। ਹਾਂ
ਮੈਂ ਤਾਂ ਤੂੰ ਬਾਹਰ ਹੈ, ਆਊਟ ਹੋ ਗਿਆ, ਤੁਸੀਂ ਦੋਹੇ ਕਰੋ। ਦਸ ਵੀਹ।
ਚਲੋ ਬਾਈ, ਇਹ ਤਾਂ ਖੇਲ ਰਹੇ ਆ ਤੇ ਉੱਧਰ ਚੱਲ ਰਿਹਾ ਸਬਜ਼ੀ ਦਾ ਕੰਮ। ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ ਬਈ, ਤੂੰ ਤਾਂ ਮੈਡਮ ਵਾਂਗੂ ਬੈਠੀ ਆ, ਨਿਆਣੇ ਬਿਠਾ ਲਏ ਵੇ ਹੇਠਾਂ ਉੱਧਰ ਖੇਲਦੇ ਹੈਂ।
ਨਾ ਮਸੀਂ ਹੋਏ ਜੀ ਇਕੱਠੇ, ਸ਼ਾਮ ਦਾ ਟਾਈਮ ਹੋ ਗਿਆ, ਸਾਰਾ ਦਿਨ ਹੋ ਗਿਆ ਤਾਂ ਧਰਤੀ ਵੱਟੀ ਹੋਈ ਜੀ ਇਹਨਾਂ ਨੇ।
ਹਾਂ
ਛੁੱਟੀਆਂ ਹੋਈਆਂ ਵੀ ਤੰਗ ਬਹੁਤ ਕਰਦੇ, ਘਰ ਸ਼ਰਾਰਤਾਂ ਕਰੀ ਜਾਂਦੇ ਨੇ, ਸੱਟ ਖਾ ਲੈਂਦੇ ਜਦੇ।
ਅੱਛਾ ਠੀਕ ਆ। ਤਾਂ ਲਸਣ ਪਿਆਜ਼ ਜੀ
ਜਸ਼ਨ ਔਰ ਪਰਮਵੀਰ ਦੀ ਤਾਂ ਫਾਈਟਿੰਗ ਬਹੁਤ ਚੱਲਦੀ ਹੈ ਜੀ।
ਜਜਨਾਰ ਮਾਰਨ ਦੀ ਤਾਂ ਫੀਟਿੰਗ ਚੱਲਦੀ ਆ।
ਹਾਂਜੀ, ਇਹ ਦੁਕਾਨ ਕਰਕੇ ਕੋਈ ਥੋੜਾ ਜ਼ਿਆਦਾ ਔਖਾ ਹੋਇਆ ਵਾ ਕੰਮ, ਬਸ ਪੈਸੇ ਦੇ ਦਿਓ, ਪੈਸੇ ਦੇ ਦਿਓ, ਚੀਜ਼ੀ ਲੈਣੀ ਮੰਮਾ। ਹੁਣ ਹਾਜਮੋਲੇ ਦੀ ਲਿਆਇਆ ਤੇ ਜੀ ਪੁੜੀਆਂ ਜਿਹੀਆਂ ਲੁਕੋ ਕੇ ਰੱਖਦੀਆਂ, ਜਸ਼ਨ ਨੂੰ ਕਹਿੰਦਾ ਮੇਰੀ ਦਵਾਈ ਆ, ਜਿੱਦਾਂ ਜਸ਼ਨ ਨੂੰ ਪਤਾ ਹੀ ਨਹੀਂ ਹੁੰਦਾ।
ਅੱਛਾ, ਆਹ ਕਿਆ ਬਣਨਾ ਅੱਜ?
ਸਬਜ਼ੀ ਬਣਾਉਣ ਲੱਗੀ ਆ ਜੀ, ਨਿਆਣਿਆਂ ਦੀ ਤਾਂ ਡਿਮਾਂਡਾਂ ਹੀ ਬਹੁਤ ਆ, ਕਦੇ ਕਹਿੰਦੇ ਪਰੌਂਠੇ ਬਣਾ ਦਿਓ, ਕਦੇ ਕਹਿੰਦਾ ਮੰਮਾ ਛੋਲੇ ਪੂਰੀਆਂ। ਅੱਜ ਟਾਈਮ 'ਚ ਫਿਰ ਬੋਲਦਾ ਵਾ, ਪਹਿਲਾਂ ਨਹੀਂ ਜੀ ਦੱਸਦਾ ਹੈ।
ਅੱਛਾ ਠੀਕ ਹੈ। ਲੋ ਲਾਇਆ ਪਰਮ ਕੁੰਡਾ ਲਾਇਆ ਪੁੱਤ, ਲਾਇਆ ਲਾਇਆ ਬਾਈ, ਲਾਇਆ ਲਾਇਆ।
ਆਹ ਛੁੱਟੀਆਂ ਹੋਈਆਂ,
ਲੈ ਬਾਈ ਨਿਆਣੇ ਆਪਣੀ ਮੌਜ।
ਛੁੱਟੀਆਂ ਕਰਕੇ ਨਿਆਣਿਆਂ ਦੀ ਭੁੱਖ ਵਧੀ ਪਈ ਹੈ ਜੀ, ਬਾਹਰ ਨਿੱਤ ਨਵੀਂ ਡਿਮਾਂਡ ਆਉਂਦੀ ਹੈ ਜੀ।
ਹੂੰ ਚੱਲ ਕੋਈ ਨਹੀਂ। ਉਹ ਦੇ ਉਹ ਦੇ ਬਾਈ ਬਘਿਆੜ, ਇਹ ਉਹ ਦੇ ਛਾਲਾਂ ਮਾਰਦਾ ਫਿਰਦਾ।
ਬਸ ਐਂ ਡਰ ਰਹਿੰਦਾ ਹੈ ਜੀ ਕਿ ਸੱਟ ਨਾ ਖਾ ਲਵੇ।
ਹਾਂ ਚਲੋ ਬਾਈ, ਇਹ ਉਹ ਪੈ ਗਿਆ, ਉਹਨੂੰ ਕਿਆ ਪਤਾ ਹੈ।
ਆ ਜਾ
ਇਹ ਆ ਦੇਖੋ, ਇਹ ਕਹਿੰਦਾ ਵੀ ਕੱਪੜੇ ਉਹ ਆ, ਉਹ ਲਾਇਆ ਬਾਈ ਫੇਰ ਕੁੰਡਾ।
ਆ ਜਾ।
ਇਹ ਆ ਦੇ ਪੰਮੂ ਕਿੱਕਣਾ ਪਿਆ। ਇਹ ਇਹ
ਅਸੀਂ ਤਾਂ ਡੰਡੇ ਰਖਾਏ ਆ ਜੀ ਇਹਨਾਂ ਦੇ।
ਠੀਕ ਨੀ, ਇਹ ਆ ਲੈ
ਚਲੋ ਸਾਰੇ।
ਇੱਕਣਾ ਚੱਲੀ ਜਾਣਾ ਕੰਮ। ਤੇ ਚੱਲ ਬਾਈ ਖੇਲੀ ਜਾਣ ਦੇ, ਲੁੱਟਣ ਦੇ ਮੌਜ।
ਹਾਂਜੀ, ਬਿਠਾ ਲਏ ਆ ਜੀ, ਨੱਠਦੇ ਭੱਜਦੇ ਬਹੁਤ ਨੇ, ਡੰਡੇ ਰਖਾਏ ਆ ਜੀ ਇਹਨਾਂ ਦੇ, ਮੈਂ ਕਿਤੇ ਉਹ ਨਾ ਸਿਰ ਪਾੜ ਦੇਵੇ ਕਿਸੇ ਦਾ ਪਰਮ, ਇਹ ਬੱਚੇ ਛੋਟੇ ਆ ਨਾ ਜੀ ਇਹਨਾਂ ਨਾਲ ਤੇ।
ਅੱਛਾ ਠੀਕ ਆ। ਅੱਛਾ ਠੀਕ ਆ ਠੀਕ ਆ।
ਹਾਂਜੀ।
ਇਹ ਲੋ ਬਾਈ ਬੰਦਾ ਇੱਕ ਹੋਰ ਆ ਗਿਆ, ਉਹ ਇੱਕ ਹੋ ਗਿਆ, ਇੱਕ ਆਇਆ, ਇੱਕ ਨਾ ਆਏ ਨਿਆਣੇ।
ਠੀਕ ਹੈ, ਉਹ ਫੇਰ ਖੇਲੋ।
ਹਾਂ ਹਾਂ ਬਈ ਪਰਮ, ਉਰੇ ਆ ਕੇ ਦੱਸ ਮੈਨੂੰ।
ਕਿਆ ਖੇਲੀਏ? ਪਾਪਾ ਜੀ, ਇਹਨੇ ਹੁਣ ਮੇਰੇ ਬਾਲ ਪੱਟੇ ਆ, ਹੁਣ ਦੱਸੋ ਮੈਂ ਇਹਦੇ ਪੱਟਾ ਕਿ ਨਹੀਂ?
ਨਹੀਂ ਨਹੀਂ, ਉਰੇ ਆ ਪਰਮ। ਹੈਂ, ਉਹ ਅੱਛਾ, ਉਹ ਦੂਆ ਕੁੰਡਾ ਖੋਲਦਾ ਏ। ਜਾ ਪਰਮ ਕੁੰਡਾ ਖੋਲ ਕੇ ਆ ਪੁੱਤ ਹੌਲੀ ਦੇ ਕੇ। ਏ ਜੱਸੂ ਗਈ, ਚੱਲ ਆ ਜਾ ਆ ਜਾ। ਜੱਸੂ ਗਈ, ਉਰੇ ਆ ਉਰੇ ਆ ਉਰੇ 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 ਆ ਉਰੇ ਆ ਉਰੇ ਪਰਮ ਉਰੇ ਆ।
ਕਿਆ ਪੜ੍ਹ ਕੇ ਆਇਆ ਸਕੂਲ 'ਚ?
ਇਹ ਵੀ ਅੱਜ ਤੁੱਤੀ।
ਛੁੱਟੀ ਅੱਜ?
ਹਾਂਜੀ।
ਉਹ ਹਾਂ ਛੁੱਟੀ। ਟਿਊਸ਼ਨ 'ਚ ਕਿਆ ਪੜ੍ਹ ਕੇ ਆਇਆ?
ਏ ਬੀ ਸੀ ਦਿੱਤੀ।
ਅੱਛਾ, ਏ ਬੀ ਸੀ ਡੀ, ਠੀਕ ਆ। ਸਾਈਕਲ ਹੀ ਕਿੱਥੇ? ਸਾਈਕਲ ਹੀ ਅੰਦਰ ਲਾਈ ਵੀ। ਹੋਰ ਆ ਸਾਈਕਲ ਹੀ ਖੋ ਗਈ ਸੀ ਤੇਰੀ ਅੱਜ, ਦੱਸ ਦੇ, ਲੱਭ ਗਈ? ਕਿੱਥੇ ਤੀ? ਹੋਰ ਆ ਕਿੱਕਣਾ ਖੋਈ ਐਂ ਦੱਸ।
ਬਾਹਰ ਦੀ ਆ।
ਹੈਂ?
ਬਾਹਰ।
ਫਿਰ ਹੁਣ ਅੰਦਰ ਖੜਾਇਆ ਕਰੂੰਗਾ। ਠੀਕ ਆ ਬਾਈ, ਇਹਦੀ ਸਾਈਕਲ ਹੀ ਗੁੰਮ ਤੀ ਦੋ ਦਿਨ ਦੀ, ਮਿਲ ਗਈ। ਆਹ ਲੈ ਬਾਈ, ਜਸ਼ਨ ਸਾਂਭ ਕੇ ਰੱਖਦੀ ਨਿਆਣਿਆਂ ਨੂੰ। ਚਲੋ ਜੀ, ਚੱਲ ਰਿਹਾ ਕੰਮ ਇੱਕਣਾ ਹੀ। ਤੇ ਜਾਨਵਰ ਵੀ ਆਪਣਾ ਟਹਿਲਾਂ ਮਹਿਲਾਂ ਕਰ ਰਹੇ ਆ। ਆਹ ਦੇਖੋ ਕਬੂਤਰ, ਆਹ ਲੈ ਕੱਢ ਲਈ ਸਾਈਕਲ ਹੀ ਬਾਈ, ਕਹਿਣ ਦੀ ਲੋੜ ਤੀ।
ਸੇਬ ਖੇਲੂੰਗੇ, ਸੇਬ ਕੇਲਾ।
ਇਹ ਆ ਦੇ ਉਹ ਲਾਗ ਪਰ ਚਲਾਈ, ਲਾਗ ਪਰ, ਲਾਗ ਪਰ, ਠੀਕ ਹੈ, ਲਾਗ ਪਰ ਚਲਾ ਪੁੱਤ। ਆਏ ਨੀ ਅੱਬਲ ਮਾ ਖੜਾ ਦੇ, ਬਹਿ ਕੇ ਖੇਲ, ਠੀਕ ਆ। ਇਹ ਵੀ ਬਾਈ ਕਿਆ ਕਰੇ, ਸੰਦ ਸਦੌੜਾ ਹੀ ਬਹੁਤ ਖੜਾ ਇਹ ਰੇੜੇ ਅੱਗੇ ਵਿਹੜੇ 'ਚ।
ਦੇਖੋ।
ਬੇ ਉਹ ਲਾਤੀ ਬਾਈ, ਗੈਰੇਜ 'ਚ ਲਾਇਆ ਆਪਣੀ ਸਾਈਕਲ ਹੀ। ਆ ਗਿਆ, ਚੱਲ
ਹੌਲੀ
ਆ ਲੈ।
ਕੱਲ ਸੱਟ ਵੱਜਣੀ ਪੁੱਤ, ਫਿਰ ਦੇਖ ਲਾ।
ਇਹਨਾਂ ਦੇ ਕਿੱਥੇ ਸੱਟ ਵੱਜਣੀ ਹੈ, ਇਹ ਜੇ ਕੰਮ ਕਰਦਾ ਹੈਂ।
ਡਰਾ ਦਿੰਦੇ ਆ ਜੀ। ਮੇਰਾ ਤਾਂ ਬੀਪੀ ਘੱਟ ਕਰ ਦਿੰਦੇ, ਡਰਾ ਦਿੰਦੇ ਜਦੇ।
ਅੱਛਾ, ਆ ਲੈ, ਆਹ ਦੇਖੇ, ਆ ਲੈ, ਆਹ ਚੱਲ ਆ
ਕੜਾ ਦੇ ਦੇ।
ਘੋੜੇ ਮੇਰੇ ਦਾ।
ਇਹ ਲੈ, ਆ ਚੱਲ ਪਈ ਗੇਮ ਬਾਈ ਘੜੇ ਵਾਲੀ। ਆ ਵੀ ਗੇਮ ਬਾਈ ਮਸ਼ਹੂਰ ਤੀ ਆਪਣੇ ਟਾਈਮ। ਇਹ ਹਾਂ
ਔਰ ਇੱਕ ਡੁੱਬੂ ਕਿਆ ਕਰ।
ਉਹ ਬੱਚਾ ਸਾਹ ਤਾਂ ਸਾਊ ਜਿਹੜਾ ਲਾਸਟ ਚ ਆਇਆ ਤੇ ਦਸ ਦੇ ਆਈਡੀਆ ਨਾਲ।
ਹਾਂ
ਇੱਧਰ ਹੋ ਜਾ, ਸ਼ੁਭ ਨੇ ਵੀ ਦੇਖਣਾ। ਉਹ ਦੇਖ, ਔਰ ਇੱਕ ਕੀ ਕਰ ਲੱਗੀ।
ਹੂੰ
ਸ਼ੁਭ ਚੂੜਾ ਕਰਿਆ ਹੀ ਅੱਜ।
ਚਲੋ ਬਾਈ, ਚੱਲ ਰਿਹਾ ਇਹਨਾਂ ਦਾ, ਖੇਲੀ ਜਾਣਾ ਇਹਨਾਂ ਦਾ ਕੰਮ ਬੱਚਿਆਂ ਦਾ। ਇਹ ਆਪਣੀ ਦੁਨੀਆ 'ਚ ਹੈ, ਇਹ ਜਿਹਨੂੰ ਕਹਿੰਦੇ ਰਾਜਾ ਟਾਈਪ ਦੁਨੀਆ, ਉਹ ਕੰਮ ਹੈ। ਚਲੋ ਚੱਲ ਰਿਹਾ ਜੀ ਕੰਮ।